ਪੰਜਾਬ ਦੇ ਵੋਟਰਾਂ ਨੂੰ ਮੈਂ ਕੁਝ ਅਪੀਲ ਤੇ ਦਲੀਲ ਦੇ ਰਾਹੀਂ ਕੁਝ ਬੇਨਤੀਆਂ ਕਰਨਾ ਚਾਹੁੰਦਾ ਹਾਂ। ਹਿੰਦੁਸਤਾਨ ਵਿੱਚ ਪਾਰਲੀਮੈਂਟ ਇਲੈਕਸ਼ਨ ਹੋ ਰਹੇ ਹਨ। ਤਿੰਨ ਚਾਰ ਪੜਾਅ ਪਾਰ ਕਰ ਚੁੱਕਾ ਹੈ ਇਲੈਕਸ਼ਨ ਦੇ। ਚਾਰ ਜੂਨ ਦੋ ਹਜ਼ਾਰ ਚੌਵੀ ਨੂੰ ਨਤੀਜੇ ਆਉਣਗੇ, ਪਰ ਪੰਜਾਬ 'ਚ ਇੱਕ ਜੂਨ ਨੂੰ ਵੋਟਾਂ ਪੈਣੀਆਂ। ਪੰਜਾਬ ਦੇ ਵੋਟਰਾਂ ਨੂੰ ਬਹੁਤ ਹੀ ਸਮਝਦਾਰੀ ਤੇ ਸਿਆਣਪ ਨਾਲ ਵੋਟਾਂ ਪਾਉਣੀਆਂ ਪੈਣਗੀਆਂ। ਬਹੁਤ ਲੰਮਾ ਸਮਾਂ ਹੋ ਗਿਆ, ਆਪਾਂ ਪਾਰਟੀਆਂ ਮਗਰ, ਧਰਮਾਂ ਮਗਰ ਲੱਗ ਕੇ ਵੋਟਾਂ ਪਾਉਂਦੇ ਰਹੇ ਹਾਂ। ਹੁਣ ਉਹ ਵੇਲਾ ਨਹੀਂ ਰਿਹਾ, ਨਾ ਪਾਰਟੀਆਂ ਦਾ ਰਿਹਾ, ਨਾ ਧਰਮ ਦਾ ਰਿਹਾ। ਹੁਣ ਤੁਸੀਂ ਸਿਆਣੇ ਹੋ ਗਏ ਹੋ, ਕਾਫੀ ਮਾਡਰਨ ਹੋ ਗਏ ਹੋ, ਪੜ੍ਹੇ ਲਿਖੇ ਹੋ ਗਏ ਹੋ। ਤੁਹਾਨੂੰ ਆਪਣੀ ਜ਼ਮੀਰ ਦੀ ਇਜਾਜ਼ਤ ਲੈ ਕੇ, ਦਿਲ ਦੀ ਇਜਾਜ਼ਤ ਲੈ ਕੇ ਵੋਟ ਪਾਉਣੀ ਚਾਹੀਦੀ ਹੈ। ਆਓ ਆਪਾਂ ਅਜਿਹੇ ਬੰਦੇ ਚੁਣੀਏ ਜਿਹੜੇ ਕਿ ਆਪਣੇ ਇਲਾਕੇ ਦੇ ਮਸਲਿਆਂ ਨੂੰ, ਮੁੱਦਿਆਂ ਨੂੰ ਪਾਰਲੀਮੈਂਟ ਜਾ ਕੇ ਉਠਾਉਣ ਤੇ ਉਹਨਾਂ ਦਾ ਹੱਲ ਹੋ ਸਕੇ। ਕਾਫੀ ਚਿਰ, ਲੰਮੇ ਸਮੇਂ ਕੁਝ ਪੱਕੀਆਂ ਹੀ ਪਾਰਟੀਆਂ ਹਿੰਦੁਸਤਾਨ ਦੇ ਰਾਜ ਕਰਦੀਆਂ ਰਹੀਆਂ ਹਨ, ਜਿਵੇਂ ਕਾਂਗਰਸ ਨੇ ਰਾਜ ਕੀਤਾ, ਬਹੁਤ ਲੰਮਾ ਸਮਾਂ ਕੀਤਾ। ਹੁਣ ਜਨਤਾ ਪਾਰਟੀ, ਬੀਜੇਪੀ ਵਾਲੇ ਵੀ ਲਗਾਤਾਰ ਦੋ ਸੈਸ਼ਨ, ਦਸ ਸਾਲ ਹੋ ਗਏ ਰਾਜ ਕਰਦੇ ਨੂੰ। ਪਰ ਹਰ ਉਹ ਪਾਰਟੀ ਜੋ ਇਲੈਕਸ਼ਨ 'ਚ ਵਾਅਦੇ ਕਰਦੀ ਹੈ, ਉਹ ਜਿੱਤਦੇ ਸਾਰ ਹੀ ਆਪਣੇ ਵਾਅਦੇ ਭੁੱਲ ਜਾਂਦੀ ਹੈ। ਕਦੇ ਵੀ ਵਾਅਦਿਆਂ ਮੁਤਾਬਕ ਉਹਨਾਂ ਨੇ ਪਾਰਲੀਮੈਂਟ 'ਚ ਜਾ ਕੇ ਆਵਾਜ਼ ਨਹੀਂ ਉਠਾਈ। ਪੰਜਾਬ ਦੇ ਵੋਟਰਾਂ ਨੂੰ ਬੇਨਤੀ ਹੈ ਕਿ ਬਹੁਤ ਵਧੀਆ ਬੰਦੇ ਚੁਣ ਕੇ ਭੇਜੋ। ਪਹਿਲੀ ਗੱਲ, ਜੋ ਪੰਜਾਬ ਦੇ ਵਿੱਚ ਕਾਫੀ ਦਲ ਬਦਲੀ ਹੋਈ ਹੈ। ਦਲ ਬਦਲੀ ਵਾਸਤੇ ਕਾਨੂੰਨ ਤਾਂ ਕੋਈ ਨਹੀਂ ਹੈਗਾ, ਉਹ ਕਾਨੂੰਨ ਆਪਾਂ ਵੋਟਰ ਬਣਾ ਸਕਦੇ ਹਾਂ। ਲਗਾਤਾਰ ਜਿਨ੍ਹਾਂ ਨੇ ਸੱਤਾ ਦਾ ਸੁੱਖ ਮਾਣਿਆ, ਆਪਦੀਆਂ ਪੱਕੀਆਂ ਪਾਰਟੀਆਂ ਵਿੱਚ ਰਹੇ, ਮੌਕੇ ਤੇ ਲਾਲਚ ਮੁਤਾਬਕ ਉਹਨਾਂ ਨੇ ਪਾਰਟੀਆਂ ਛੱਡ ਦਿੱਤੀਆਂ। ਜੋ ਆਪਣੀਆਂ ਪਾਰਟੀਆਂ ਦੇ ਸਕੇ ਨਹੀਂ ਹੋਏ ਤੇ ਆਪਣੇ ਸਕੇ ਕਿੱਥੇ ਹੋਣਗੇ? ਹੁਣ ਇੱਥੇ ਮੈਂ ਕੋਈ ਮਿਸਾਲ ਨਹੀਂ ਦੇਣਾ ਚਾਹਾਂਗਾ ਕਿ ਕੌਣ ਕਿੱਥੇ ਚਲਾ ਗਿਆ ਤੇ ਕੌਣ ਕਿੱਧਰ ਨੂੰ ਜਾਊਗਾ, ਇਹ ਕੋਈ ਪਤਾ ਨਹੀਂ ਪੰਜਾਬ ਦੇ ਸਿਆਸਤਦਾਨਾਂ ਦਾ। ਜਿਹੜੇ ਸਿਆਸਤਦਾਨਾਂ ਦਾ ਕਿਰਦਾਰ ਇਹੋ ਜਿਹਾ ਹੋਵੇ, ਸੱਤਾ ਮਾਣਨ ਵਾਸਤੇ ਕਿਸੇ ਖਾਸ ਪਾਰਟੀ ਵਿੱਚ ਰਹਿਣਾ ਹੋਵੇ ਤੇ ਸੱਤਾ ਨਵੀਂ ਭਾਲਣ ਵਾਸਤੇ ਉਹਨੂੰ ਨਵੀਂ ਪਾਰਟੀ ਜੁਆਇਨ ਕਰਨੀ ਪਵੇ, ਕੀ ਉਹ ਤੁਹਾਡੇ ਦੁੱਖ ਸੁੱਖ ਦਾ ਸਾਥੀ ਹੋ ਸਕਦਾ? ਨਹੀਂ ਹੋ ਸਕਦਾ। ਇਸ ਕਰਕੇ ਪਹਿਲੀ ਅਪੀਲ ਤਾਂ ਮੇਰੀ ਇਹ ਹੈ ਕਿ ਜਿਹੜਾ ਬੰਦਾ ਕਿਸੇ ਵੀ ਪਾਰਟੀ ਚੋਂ ਕਿਸੇ ਵੀ ਪਾਰਟੀ 'ਚ ਗਿਆ, ਉਹਨੂੰ ਵੋਟ ਬਿਲਕੁਲ ਹੀ ਨਾ ਪਾਈ ਜਾਵੇ, ਉਹਦੀ ਜ਼ਮਾਨਤ ਜ਼ਬਤ ਕਰਾਈ ਜਾਵੇ ਕਿ ਤਾਂ ਗਾਂਹ ਤੇ ਉਹਨੂੰ ਅਕਲ ਆ ਜਾਵੇ ਕਿ ਮੈਂ ਪਾਰਟੀ ਛੱਡਣੀ ਹੈ ਜਾਂ ਨਹੀਂ ਛੱਡਣੀ। ਆਪਾਂ ਤਾਂ ਉਸ ਪਾਰਟੀ ਮਗਰ ਜਾਨ ਤੱਕ ਵੀ ਲਾ ਦਿੰਦੇ ਹਾਂ, ਵੋਟਾਂ ਵੀ ਪਾਉਂਦੇ ਹਾਂ, ਆਪਣੇ ਆਂਢੀਆਂ ਗੁਆਂਢੀਆਂ ਨੂੰ ਕਹਿੰਦੇ ਹਾਂ, ਆਪਾਂ ਪਿੰਡਾਂ 'ਚ ਵੀ ਉਹਨਾਂ ਪਿੱਛੇ ਵਿਗਾੜ ਲੈਂਦੇ ਹਾਂ, ਪਰ ਉਹ ਪਤਾ ਹੀ ਨਹੀਂ ਲੱਗਦਾ ਕਦੋਂ ਪਾਰਟੀ ਬਦਲ ਜਾਂਦੇ ਆ। ਇਸ ਕਰਕੇ ਪਾਰਟੀ ਬਦਲਣ ਵਾਲਿਆਂ ਨੂੰ ਵੋਟ ਨਾ ਪਾਓ। ਪੁਰਾਣੇ ਐਮ ਪੀ ਜਿਨ੍ਹਾਂ ਦੀ ਕਾਰਗੁਜ਼ਾਰੀ ਵੀ ਜ਼ੀਰੋ ਸੀ, ਉਸ ਨੂੰ ਵੋਟ ਨਾ ਪਾਈ ਜਾਵੇ, ਕਿਸੇ ਵੀ ਪਾਰਟੀ ਦਾ ਹੋਵੇ। ਜਿਨ੍ਹਾਂ ਨੇ ਪਾਰਲੀਮੈਂਟ 'ਚ ਜਾ ਕੇ ਤੁਹਾਡੀਆਂ ਗੱਲਾਂ ਰੱਖੀਆਂ ਜਾਂ ਮੰਗਾਂ ਮਨਵਾਈਆਂ ਹਨ, ਉਹਨਾਂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ। ਮੇਰਾ ਤਾਂ ਇਹ ਤਰਕ ਹੈ ਕਿ ਨਵੇਂ ਬੰਦਿਆਂ ਨੂੰ ਵੋਟਾਂ ਪਾਈਆਂ ਜਾਣ, ਕਿਉਂਕਿ ਜਿਹੜੇ ਪੁਰਾਣੇ ਐਮ ਪੀ ਐਮ ਐਲ ਏ ਜਿੱਤ ਗਏ ਜਾਂ ਸੱਤਾ ਮਾਣ ਚੁੱਕੇ ਹਨ ਪੁਰਾਣੇ ਬੰਦੇ, ਉਹਨਾਂ ਨੇ ਤੁਸੀਂ ਦੇਖੋ ਤੁਹਾਡੇ ਸਾਹਮਣੇ ਤੁਹਾਡੇ ਕੋਠੇ ਨੂੰ ਕਦੀ ਇੱਟ ਨਹੀਂ ਲੱਗੀ ਹੋਣੀ ਤੇ ਉਹਨਾਂ ਦੇ ਚੁਬਾਰੇ ਪੈ ਗਏ, ਉਹਨਾਂ ਦੀਆਂ ਇੰਡਸਟਰੀਆਂ ਖੜ੍ਹੀਆਂ ਹੋ ਗਈਆਂ, ਉਹਨਾਂ ਦੇ ਬਹੁਤ ਵੱਡੇ ਵੱਡੇ ਕਾਰੋਬਾਰ ਹੋ ਗਏ, ਹੋਟਲ ਹੋ ਗਏ, ਰੈਸਟੋਰੈਂਟ ਹੋ ਗਏ, ਉਹਨਾਂ ਦੇ ਬਹੁਤ ਐਸ਼ੋ ਇਸ਼ਰਤ ਦੀ ਜ਼ਿੰਦਗੀ ਜਿਉ ਰਹੇ ਨੇ। ਤੇ ਆਪਾਂ ਵੋਟਾਂ ਪਾਉਣ ਵਾਲੇ, ਜਿਨ੍ਹਾਂ ਦੇ ਵੋਟਾਂ ਦੇ ਸਿਰ 'ਤੇ ਉਹ ਜਿੱਤਦੇ ਰਹੇ ਨੇ, ਉਹ ਐਸ਼ ਕਰ ਰਹੇ ਨੇ, ਉਹਨਾਂ ਲੋਕਾਂ ਨੂੰ ਵੋਟਾਂ ਨਾ ਪਾਈਆਂ ਜਾਣ। ਹੁਣ ਮੌਕਾ ਹੈ ਸਿਰਫ ਨਵੇਂ ਬੰਦਿਆਂ ਨੂੰ ਵੋਟਾਂ ਪਾਈਆਂ ਜਾਣ, ਪਾਰਟੀ ਤੋਂ ਉੱਪਰ ਉੱਠ ਕੇ। ਕਿਸੇ ਵੀ ਪਾਰਟੀ 'ਚ ਕੋਈ ਨਵਾਂ ਬੰਦਾ ਐਮ ਪੀ ਇਲੈਕਸ਼ਨ ਲੜ ਰਿਹਾ, ਉਹਨੂੰ ਵੋਟਾਂ ਪਾਓ, ਪਰ ਉਹਦਾ ਵੀ ਤੁਹਾਨੂੰ ਇਲਾਕੇ ਦੇ ਹੋਣ ਕਰਕੇ ਤੁਹਾਨੂੰ ਉਸ ਦੇ ਕਿਰਦਾਰ ਦਾ, ਉਸ ਦੇ ਕਰੈਕਟਰ ਦਾ, ਉਸ ਦਾ ਭਾਈਚਾਰਾ ਉਹ ਕਿਵੇਂ ਨਿਭਾ ਸਕਦਾ, ਇਸ ਢੰਗ ਨਾਲ ਉਹਨੂੰ ਚੈੱਕ ਕਰਕੇ ਨਵੇਂ ਬੰਦੇ ਨੂੰ ਵੋਟ ਪਾਈ ਜਾਵੇ। ਨਵੇਂ ਬੰਦੇ ਨੂੰ ਮੌਕਾ ਦੇਣਾ ਚਾਹੀਦਾ। ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਪਾਰਟੀ ਦਾ ਮੈਂ ਇੱਥੇ ਨਾਮ ਹੀ ਨਹੀਂ ਲੈਣਾ ਚਾਹੁੰਦਾ, ਕਿਸੇ ਪਾਰਟੀ ਨੂੰ ਵੋਟ ਪਾਓ ਜਾਂ ਨਾ ਪਾਓ, ਪਰ ਨਵੇਂ ਤੇਰਾਂ ਐਮ ਪੀ ਜਿੱਤਣੇ ਚਾਹੀਦੇ ਆ ਪੰਜਾਬ ਦੇ ਵਿੱਚ, ਕਿਉਂਕਿ ਤੇਰਾਂ ਬੰਦੇ ਜਿਹੜੇ ਨਵੇਂ ਜਿੱਤਣਗੇ ਉਹਨਾਂ ਨੂੰ ਇਹ ਹੋਊਗਾ ਕਿ ਮੈਨੂੰ ਵੋਟਾਂ ਤਾਂ ਪਾਈਆਂ ਗਈਆਂ ਹਨ, ਮੈਨੂੰ ਤਾਂ ਜਿਤਾਇਆ ਗਿਆ ਹੈ ਕਿ ਪੁਰਾਣੇ ਬੰਦਿਆਂ ਨੇ ਰਿਸ਼ਵਤਖੋਰੀ ਨੂੰ ਬੜਾਵਾ ਦਿੱਤਾ, ਭ੍ਰਿਸ਼ਟਾਚਾਰ ਨੂੰ ਬੜਾਵਾ ਦਿੱਤਾ, ਬੇਈਮਾਨੀ ਠੱਗੀਆਂ ਨਾਲ ਆਪਦੀਆਂ ਜਾਇਦਾਦਾਂ ਵਧਾਈਆਂ, ਆਪਦੇ ਕਾਰੋਬਾਰ ਵਧਾਏ। ਹੋ ਸਕਦਾ ਵੀ ਮੈਂ ਵੀ ਜੇ ਉਸ ਨਾਲ ਰਾਹਾਂ 'ਤੇ ਚੱਲਾਂਗਾ ਤਾਂ ਅਗਲੇ ਪੰਜਾਂ ਸਾਲਾਂ ਨੂੰ ਮੈਨੂੰ ਵੀ ਲੋਕੀ ਨਕਾਰ ਦੇਣ।
ਕਿਉਂਕਿ ਜਿੰਨੀਆਂ ਵੀ ਪਾਰਟੀਆਂ ਤੋਂ ਪਹਿਲਾਂ ਰਾਜ ਕਰ ਚੁੱਕੀਆਂ, ਜਦੋਂ ਵੀ ਰਾਜ ਸੱਤਾ ਪੰਜਾਬ 'ਚ ਬਦਲਦੀ ਹੈ ਜਾਂ ਕਿਸੇ ਸਟੇਟ 'ਚ ਬਦਲਦੀ ਹੈ, ਉਦੋਂ ਹੀ ਪੰਜਾਬ ਦੇ ਵਿੱਚ ਹਰ ਕਾਰੋਬਾਰ ਦੇ ਵਿੱਚ, ਸੰਬੰਧਿਤ ਕਾਰੋਬਾਰਾਂ ਵਿੱਚ ਜਿੱਥੇ ਲੋੜ ਹੁੰਦੀ ਹੈ ਲੋਕਾਂ ਨੂੰ ਕੰਮ ਕਰਵਾਉਣ ਦੀ, ਜਿਸ ਤਰ੍ਹਾਂ ਵੀ ਜਿਵੇਂ ਅਸੀਂ ਕਿਸਾਨ ਹਾਂ, ਕਿਸਾਨਾਂ ਨੂੰ ਜਿਹੜੇ ਜਿਹੜੇ ਅਦਾਰਿਆਂ ਨਾਲ ਕੰਮ ਦੀ ਲੋੜ ਪੈਂਦੀ ਹੈ, ਉੱਥੇ ਰਿਸ਼ਵਤ ਵੱਧ ਜਾਂਦੀ ਹੈ। ਹਰ ਪੰਜਾਂ ਸਾਲਾਂ ਬਾਅਦ ਨਵੀਂ ਸਰਕਾਰ ਆਉਂਦੀ ਹੈ, ਉਹ ਕਹਿੰਦੀ ਵੀ ਮੈਂ ਰਿਸ਼ਵਤ 'ਤੇ ਰੋਕ ਲਾ ਦੂੰਗਾ, ਪਰ ਜਦੋਂ ਨਵੀਂ ਸਰਕਾਰ ਦੇ ਪੰਜ ਚਾਰ ਮਹੀਨੇ ਬੀਤ ਜਾਂਦੇ ਹਨ ਤਾਂ ਰਿਸ਼ਵਤ ਦੇ ਰੇਟ ਪਹਿਲੀ ਸਰਕਾਰ ਨਾਲੋਂ ਡਬਲ ਟ੍ਰਿਪਲ ਹੋ ਜਾਂਦੇ ਹਨ, ਜੋ ਕਿ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ। ਕਿਸਾਨ ਵੀਰਾਂ ਨੂੰ ਤਾਂ ਪਤਾ ਹੀ ਹੈ ਵੀ ਜਿਹੜੇ ਜਿਹੜੇ ਮਹਿਕਮਿਆਂ ਨਾਲ ਉਹਨਾਂ ਦਾ ਵਾਹ ਪੈਂਦਾ ਹੈ, ਉਹਨਾਂ ਦੀ ਬੋਲਬਾਣੀ ਵੀ ਬਦਲ ਜਾਂਦੀ ਹੈ, ਉਹਨਾਂ ਦੇ ਅਫਸਰਾਂ ਦੀ, ਛੋਟੇ ਕਰਮਚਾਰੀਆਂ ਦੀ ਬੋਲਬਾਣੀ ਬਦਲ ਜਾਂਦੀ ਹੈ ਅਤੇ ਰਿਸ਼ਵਤ ਦੇ ਰੇਟ ਵੀ ਤਿੰਨ ਚਾਰ ਗੁਣਾ ਵੱਧ ਜਾਂਦੇ ਆ। ਇਸ ਕਰਕੇ ਨਵੇਂ ਬੰਦਿਆਂ ਨੂੰ ਜਿਤਾਓ ਤਾਂ ਕਿ ਰਿਸ਼ਵਤ ਤਾਂ ਵੇਖੋ ਮੁੱਕ ਨਹੀਂ ਸਕਦੀ ਹਿੰਦੁਸਤਾਨ ਦੇ ਵਿੱਚ, ਕਿਉਂਕਿ ਇਹ ਆਪਣੇ ਬਲੱਡ 'ਚ ਆ ਚੁੱਕੀ ਹੈ। ਕੁਛ ਆਪਾਂ ਵੀ ਚਾਹੁੰਦੇ ਵੀ ਕੰਮ ਆਪਣਾ ਸੌਖਾ ਹੋ ਜਾਏ, ਛੇਤੀ ਹੋ ਜਾਏ, ਗੇੜੇ ਨਾ ਮਾਰਨੇ ਪੈਣ। ਕੁਝ ਅਫਸਰ ਜੋ ਵੀ ਸਰਕਾਰੀ ਅਦਾਰੇ ਦੇ ਵਿੱਚ ਹੁੰਦੇ ਹਨ, ਉਹਨਾਂ ਨੂੰ ਇਹ ਹੁੰਦਾ ਵੀ ਜਿੰਨੇ ਗੇੜੇ ਮੈਂ ਵੱਧ ਲਵਾਂਗਾ ਓਨੇ ਪੈਸੇ ਵੱਧ ਦੇਣਗੇ। ਪੰਜਾਬ ਦੇ ਵਿੱਚ, ਈਵਨ ਕਿ ਹਿੰਦੁਸਤਾਨ ਦੇ ਵਿੱਚ ਕੋਈ ਵੀ ਕੰਮ ਬਿਨਾਂ ਰਿਸ਼ਵਤ ਤੋਂ ਨਹੀਂ ਹੋ ਰਿਹਾ। ਜੇ ਹੋ ਰਿਹਾ ਤਾਂ ਮੈਨੂੰ ਦੱਸ ਸਕਦੇ। ਚਲੋ, ਇਹ ਰਿਸ਼ਵਤ ਦੀ ਗੱਲ ਹੋ ਗਈ, ਪਰ ਫਿਰ ਵੀ ਮੈਂ ਅਪੀਲ ਕਰੂੰਗਾ, ਨਵੇਂ ਚਿਹਰਿਆਂ ਨੂੰ ਵੋਟ ਦਿਓ, ਪਾਰਟੀ ਤੋਂ ਉੱਪਰ ਉੱਠ ਕੇ। ਮੈਂ ਨਹੀਂ ਕਹਿੰਦਾ ਵੀ ਕਿਸੇ ਪਾਰਟੀ ਨੂੰ ਵੋਟ ਦਿਓ, ਪਰ ਨਵੇਂ ਬੰਦਿਆਂ ਨੂੰ ਜਿਤਾਓ ਤਾਂ ਕਿ ਆਪਾਂ ਨੂੰ ਨਵੇਂ ਬੰਦਿਆਂ ਤੋਂ ਕੁਛ ਕਰਨ ਕਰਾਉਣ ਦਾ ਮੌਕਾ ਉਹਨਾਂ ਨੂੰ ਦੇ ਸਕੀਏ। ਪੰਜਾਬ ਦੇ ਤੇਰਾਂ ਐਮ ਪੀ ਨਵੇਂ ਚਿਹਰੇ ਬਣਾਏ ਜਾਣ। ਮੈਂ ਦੁਬਾਰਾ ਬੇਨਤੀ ਕਰਦਾ, ਨਵਾਂ ਬੰਦਾ ਕੁਝ ਕੰਮ ਕਰੇਗਾ, ਨਵੇਂ ਬੰਦੇ ਨੂੰ ਪਤਾ ਹੋਊਗਾ ਕਿ ਮੈਂ ਕਿਵੇਂ ਜਿੱਤ ਕੇ ਆਇਆ। ਇਸ ਕਰਕੇ ਮੇਰੀ ਦੁਬਾਰਾ ਅਪੀਲ ਹੈ, ਪਹਿਲੀ ਜੂਨ ਨੂੰ ਪੰਜਾਬ ਦੇ ਵਿੱਚ ਇਲੈਕਸ਼ਨ ਹੋ ਰਿਹਾ ਹੈ, ਤੁਸੀਂ ਸਾਰਿਆਂ ਨੇ ਪਾਰਟੀ ਤੋਂ ਉੱਪਰ ਉੱਠ ਕੇ ਨਵੇਂ ਬੰਦਿਆਂ ਨੂੰ, ਚੰਗੇ ਕਿਰਦਾਰ ਵਾਲਿਆਂ ਨੂੰ, ਚੰਗੇ ਕਰੈਕਟਰ ਵਾਲਿਆਂ ਨੂੰ ਅਤੇ ਚੰਗੇ ਸੁਭਾਅ ਵਾਲਿਆਂ ਨੂੰ ਵੋਟ ਪਾਉਣੀ ਹੈ। ਬਹੁਤ ਬਹੁਤ ਧੰਨਵਾਦ।